ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਿੰਘਾਸਨ ਤੇ ਕੋਹੀਨੂਰ ਹੀਰੇ ਨੂੰ ਭਾਰਤ ਲਿਆਉਣ ਦੇ ਰਾਘਵ ਚੱਢਾ ਦੇ ਬਿਆਨ ਦੇ ਉੱਪਰ ਪੰਜਾਬੀਆਂ ਨੇ ਕੀਤੀ ਸ਼ਲਾਘਾ। ਅੰਮ੍ਰਿਤਸਰ ਕੰਪਨੀ ਬਾਗ ਮਹਾਰਾਜਾ ਰਣਜੀਤ ਸਿੰਘ ਦੇ ਸਮਰ ਪੈਲੇਸ ਦੇ ਵਿੱਚ ਪਏ ਉਸ ਸਿੰਘਾਸਨ ਅਤੇ ਕੋਹੀਨੂਰ ਹੀਰੇ ਦੀ ਨਕਲ, ਜਿਸ ਨੂੰ ਕਿ ਇੰਗਲੈਂਡ ਦੇ ਮਿਊਜ਼ੀਅਮ ਦੇ ਵਿੱਚੋਂ ਭਾਰਤ ਵਾਪਸ ਲਿਆਉਣ ਬਾਰੇ ਰਾਘਵ ਚੱਢਾ ਨੇ ਬਿਆਨ ਦਿੱਤਾ ਸੀ। ਪੰਜਾਬੀਆਂ ਦੇ ਵੱਲੋਂ ਲਗਾਤਾਰ ਇਸ ਬਿਆਨ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਉਪਰਾਲੇ ਸਦਕਾ ਜੇਕਰ ਭਾਰਤ ਇਹ ਚੀਜ਼ਾਂ ਲਿਆਂਦੀਆਂ ਜਾਣਗੀਆਂ ਤਾਂ ਸਾਡੀ ਵਿਰਾਸਤ, ਆਉਣ ਵਾਲੀਆਂ ਪੀੜ੍ਹੀਆਂ ਆਪਣੇ ਮਹਾਰਾਜੇ ਤੇ ਮਾਣ ਕਰ ਸਕਣਗੀਆਂ। ਸਮਰ ਪੈਲੇਸ ਦੇ ਵਿੱਚ ਸੁਸ਼ੋਭਿਤ ਇਹ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਨਾਲ ਸੰਬੰਧਿਤ ਇਤਿਹਾਸਿਕ ਧਰੋਹਰ ਹੈ, ਜਿਸ ਤੋਂ ਲੋਕਾਂ ਨੂੰ ਸਰਕਾਰਾਂ ਨੇ ਹੁਣ ਤੱਕ ਵਾਂਝਾ ਰੱਖਿਆ ਹੈ। ਪੰਜਾਬੀਆਂ ਨਾਲੋਂ ਗੋਰੇ ਜ਼ਿਆਦਾ ਸਮਰ ਪੈਲੇਸ ਦੇ ਵਿੱਚ ਵਿਜ਼ਿਟ ਕਰਦੇ ਨੇ ਅਤੇ ਪੰਜਾਬੀਆਂ ਨੂੰ ਇਸ ਤੋਂ ਵਾਂਝੇ ਰੱਖਿਆ ਜਾਂਦਾ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸ ਨੂੰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਲਿਆਂਦਾ ਜਾਵੇਗਾ ਤਾਂ ਪੂਰੇ ਪੰਜਾਬੀਆਂ ਦੇ ਵੱਲੋਂ ਇਸ ਦੇ ਦਰਸ਼ਨ ਕੀਤੇ ਜਾਣਗੇ ਅਤੇ ਨਾਲ ਹੀ ਇਸ ਸੰਬੰਧੀ ਸਾਡੇ ਪੰਜਾਬੀਆਂ ਨੂੰ ਵੀ ਕਾਫੀ ਜ਼ਿਆਦਾ ਲਾਹਾ ਮਿਲੇਗਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਅਤੇ ਕੋਹੀਨੂਰ ਹੀਰਾ ਇੰਗਲੈਂਡ ਤੋਂ ਵਾਪਿਸ ਆ ਜਾਂਦਾ ਹੈ ਤਾਂ ਇਹ ਸਾਡੇ ਲਈ ਬੜੇ ਹੀ ਪ੍ਰਾਊਡ ਵਾਲੀ ਗੱਲ ਹੋਵੇਗੀ ਤੇ ਨਾਲ ਹੀ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਸਿੱਖ ਰਾਜ ਦੇ ਇਤਿਹਾਸ ਦੇ ਨਾਲ ਜਾਣੂ ਕਰਵਾ ਸਕਾਂਗੇ।
ਮੇਰਾ ਨਾਮ ਹੈ ਸਰਬਜੀਤ ਸਿੰਘ ਸੋਨੂ ਜੰਡਿਆਲਾ। ਅੱਜ ਅਸੀਂ ਖੜ੍ਹੇ ਹਾਂ ਗੁਰੂ ਨਗਰੀ ਅੰਮ੍ਰਿਤਸਰ ਕੰਪਨੀ ਬਾਗ। ਇਹ ਸਾਰਾ ਜਿਹੜਾ ਕੰਪਨੀ ਬਾਗ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪ੍ਰਾਪਰਟੀ ਹੈ ਔਰ ਮੇਰੇ ਪਿੱਛੇ ਸਮਰ ਪੈਲੇਸ ਆ। ਔਰ ਅਸੀਂ ਇੱਥੇ ਤਾਂ ਖੜ੍ਹੇ ਹਾਂ ਕਿ ਕੱਲ੍ਹ ਦੇਸ਼ ਦੀ ਰਾਜ ਸਭਾ ਦੇ ਵਿੱਚ ਰਾਜ ਸਭਾ ਮੈਂਬਰ ਰਾਘਵ ਚੱਢਾ ਜੀ ਨੇ ਇੱਕ ਬਹੁਤ ਹੀ ਵੱਡਾ ਮੁੱਦਾ, ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਕੋਹੇਨੂਰ ਹੀਰਾ ਤੇ ਜਿਹੜਾ ਤਖਤ ਆ ਸਾਡਾ ਜਿਹੜਾ ਉਹ ਉੱਥੇ ਇੰਗਲੈਂਡ ਦੇ ਵਿੱਚ ਪਿਆ ਵਾ, ਉਹਨੂੰ ਵਾਪਸ ਲਿਆਉਣ ਦੇ ਲਈ ਉੱਥੇ ਆਵਾਜ਼ ਚੁੱਕੀ। ਬਹੁਤ ਹੀ ਸ਼ਲਾਘਾਯੋਗ ਉਪਰਾਲਾ। ਪਾਰਟੀ ਚਾਹੇ ਕੋਈ ਵੀ ਹੋਵੇ, ਚੰਗਾ ਕੰਮ ਕਰਨ ਵਾਲੇ ਨੂੰ ਹਮੇਸ਼ਾ ਸਲੂਟ ਕਰਨੀ ਚਾਹੀਦੀ ਔਰ ਉਹਦੀ ਸ਼ਲਾਘਾ ਕਰਨੀ ਚਾਹੀਦੀ। ਔਰ ਇਹ ਸਮਰ ਪੈਲੇਸ ਦੇ ਅੰਦਰ ਬਹੁਤ ਸਾਰੀਆਂ ਸਾਡੀਆਂ ਵਿਰਾਸਤਾਂ ਨੇ ਔਰ ਉਹ ਤਖਤ ਦੀ ਕਾਪੀ ਪਈ ਆ। ਔਰ ਮੈਂ ਇੱਕ ਗੱਲ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਥੋੜ੍ਹਾ ਜਿਹਾ ਧਿਆਨ ਦਿਓ। ਅੱਜ ਦੇਸ਼ ਸਾਡਾ ਤਰੱਕੀ ਦੀ ਜੇ ਰਾਹ ਤੇ ਆ ਨਾ, ਤੇ ਕਿਤੇ ਨਾ ਕਿਤੇ ਸਾਨੂੰ ਵੀ ਕਮੀ ਮਹਿਸੂਸ ਹੁੰਦੀ ਵੀ ਰਾਜਾ ਇੱਥੋਂ ਦਾ ਹੋਵੇ ਤੇ ਤਖਤ ਉੱਥੇ ਕੀ ਪਿਆ ਕਰਦਾ, ਤੇ ਉਹਨੂੰ ਜਿਹੜਾ ਇੱਥੇ ਵਾਪਸ ਲਿਆਂਦਾ ਜਾਵੇ, ਜੋ ਰਾਘਵ ਚੱਢਾ ਜੀ ਨੇ ਆਵਾਜ਼ ਚੁੱਕੀ ਆ। ਮੈਂ ਦਿਲ ਦੀਆਂ
ਕਿੰਨੀ ਕੁ ਸ਼ਲਾਘਾ ਜਿਹੜੀ ਉਸ ਬਿਆਨ ਦੀ ਹੋ ਰਹੀ?
ਬਹੁਤ ਜੀ, ਮੈਂ ਤੇ ਕੀ, ਸਾਰੀ ਦੁਨੀਆ ਸ਼ਲਾਘਾ ਕਰ ਰਹੀ ਹੈ ਉਹਨਾਂ ਦੀ, ਕਿਉਂਕਿ ਕੰਮ ਹੀ ਐਸਾ ਕੀਤਾ ਤੇ ਬਹੁਤ ਪਹਿਲਾਂ ਕਰਨਾ ਚਾਹੀਦਾ ਸੀਗਾ। ਛੋਟੇ ਦਿਲ ਵਾਲਾ ਤੇ ਐਸਾ ਗੱਲ ਰੱਖ ਹੀ ਨਹੀਂ ਸਕਦਾ। ਸ਼ੇਰੇ ਪੰਜਾਬ ਦੀ ਗੱਲ ਤਾਂ ਉਹੀ ਰੱਖ ਸਕਦਾ ਜਿਹੜਾ ਸ਼ੇਰੇ ਪੰਜਾਬ ਨੂੰ ਪੜ੍ਹਦਾ ਵਾ ਔਰ ਉੱਦਾਂ ਦੀ ਸੋਚ ਲੈ ਕੇ ਚੱਲਦਾ। ਔਰ ਚੰਗੀ ਗੱਲ ਆ ਜਿਨ੍ਹਾਂ ਨੇ ਰੱਖੀ ਹੈ। ਇਸ ਤੋਂ ਪਹਿਲਾਂ ਵੀ ਇਹ ਸਮਰ ਪੈਲੇਸ ਦੀ ਗੱਲ ਜਿਹੜੀ ਆ, ਉਹ ਇੱਥੋਂ ਦੇ ਗੁਰੂ ਨਗਰੀ ਦੇ ਐਮਪੀ ਨੇ ਤਿੰਨ ਵਾਰ ਦੇ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਵੀ ਪਾਰਲੀਮੈਂਟ 'ਚ ਚੁੱਕੀ ਸੀ। ਔਰ ਸਮੇਂ-ਸਮੇਂ ਸਿਰ ਜੇ ਚੁੱਕਦੇ ਆ ਤੇ ਅਸੀਂ ਬੜਾ ਮੈਨੂੰ ਪ੍ਰਾਊਡ ਫੀਲ ਹੁੰਦਾ, ਚਾਹੇ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਪਾਰਲੀਮੈਂਟ ਤੱਕ ਗੱਲ ਜਾਵੇ ਜਦੋਂ ਤੇ ਐਸੇ ਜਰਨੈਲ ਦੀ ਗੱਲ ਜਾਵੇ ਜਿਹਨੂੰ ਪੂਰੇ ਵਰਲਡ ਦੇ ਵਿੱਚ ਇਤਿਹਾਸ ਜਦੋਂ ਆਉਂਦਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਰਾਜ ਨਹੀਂ ਹੋਇਆ, ਨਾ ਸਾਡੇ ਰਾਜ 'ਚ ਜੇਲ੍ਹ ਹੁੰਦੀ ਸੀ। ਔਰ ਜਿਹਨੂੰ ਅਮਰੀਕਾ ਨਹੀਂ ਫਤਿਹ ਕਰ ਪਾਇਆ, ਉਸ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਅਫਗਾਨ ਨੂੰ ਫਤਿਹ ਕੀਤਾ ਸੀ।
ਔਰ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਕੋਹੇ ਨੂਰ ਉੱਥੇ ਪਿਆ ਵਾ, ਤੁਸੀਂ ਦੇਖੋ ਵੀ ਉਹ ਡੋਲੇ ਤੇ ਬੰਨ੍ਹਿਆ ਕਰਦੇ ਸੀਗੇ ਤੇ ਕਿਸੇ ਨੇ ਕਹਿ ਤਾ ਵੀ ਮਹਾਰਾਜਾ ਸਾਹਿਬ, ਇਹ ਮੱਥੇ ਤੇ ਬੰਨ੍ਹੀ ਦਾ, ਤੇ ਉਹ ਕਹਿੰਦੇ ਵੀ ਉਹ ਤੇ ਉਹ ਇਹ ਕੰਮ ਕਰਦੇ ਜਿਹੜਾ ਮੱਥੇ ਰਗੜ ਕੇ ਲਿਆ ਹੋਵੇ, ਤੇ ਅਸੀਂ ਤੇ ਕਹਿੰਦੇ ਡੋਲਿਆਂ ਦੇ ਜ਼ੋਰ ਨਾਲ ਲਿਆ, ਇਸ ਕਰਕੇ ਡੋਲੇ ਤੇ ਬੰਨ੍ਹੀ ਦੇ। ਐਸੇ ਜਰਨੈਲ ਯੋਧੇ ਦੀ ਗੱਲ ਜਦੋਂ ਚੱਲੇ, ਪ੍ਰਾਊਡ ਨਾਲ ਸੀਨਾ ਚੌੜਾ ਹੋ ਜਾਂਦਾ। ਮੇਰੀ ਸਾਰੇ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਭਰਾਓ, ਇਹ ਬਹੁਤ ਇੰਪੋਰਟੈਂਟ ਗੱਲ ਆ, ਇਹ ਛੋਟੀ ਗੱਲ ਨਹੀਂ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਕਦੀ ਦੇਣ ਹੀ ਨਹੀਂ ਦੇ ਸਕਦੇ ਅਸੀਂ, ਇੱਕ ਹੀ ਹੋਇਆ ਜਰਨੈਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਇਸ ਕਰਕੇ ਇਸ ਆਵਾਜ਼ ਨੂੰ ਹੋਰ ਅੱਗੇ ਤੱਕ ਲੈ ਕੇ ਜਾਈਏ ਤੇ ਕੋਸ਼ਿਸ਼ ਕਰੀਏ ਵੀ ਗੁਰੂ ਸਾਹਿਬ ਕਿਰਪਾ ਕਰਨ ਤੇ ਜਿਹੜਾ ਅਸੀਂ ਉੱਥੇ ਇੰਗਲੈਂਡ 'ਚ ਦੇਖਦੇ ਹਾਂ, ਉਹ ਤਖਤ ਸਾਡਾ ਸਾਡੇ ਕੋਲ ਵਾਪਸ ਹੋਵੇ। ਧੰਨਵਾਦ ਜੀ।